ਤੇ ਆਓ ਰਾਤ ਤੁਸੀਂ ਤੇ ਮਨਦੀਪ, ਤੁਹਾਡੇ ਪਿੰਡ ਵਾਲਾ ਮਨਦੀਪ ਮੁੰਡਾ ਨਹੀਂ ਆ, ਮਨਪ੍ਰੀਤ,
ਰਾਤ ਦਾ ਸਮਾਂ ਜੀ ਲਗਭਗ ਨੌ ਦਾ ਸਮਾਂ ਵਾ, ਤੇ ਜਿਹੜਾ ਪਿਛਲੀ ਰਾਤ ਚਲਾਇਆ ਸੀਗਾ, ਲਗਭਗ ਇਸ ਵੇਲੇ ਪ੍ਰਸ਼ਾਸਨ ਸਾਰਾ ਆਪਣਾ ਰੈਸਕਿਊ ਟੀਮ ਬੰਦ ਕਰਕੇ ਚਲਾ ਚੁੱਕਾ ਆ।
ਮਨਪ੍ਰੀਤ ਲੱਗਾ ਆਉਣਾ ਤੇ ਤੁਸੀਂ ਉਹਦੇ ਨਾਲ ਆਓ ਦੋਵੇਂ ਜਣੇ ਇੱਥੇ। ਤੇ ਤੁਹਾਨੂੰ ਸਵੇਰੇ ਛੇ ਤੁਹਾਨੂੰ ਸਵੇਰੇ ਛੇ ਵਜੇ ਛੱਡਾਂਗੇ ਇੱਥੋਂ।
ਲਗਭਗ ਹਰਦੋਰਵਾਲ ਪਿੰਡ 'ਚ ਸਾਡੀ ਟੀਮ ਇਸ ਵੇਲੇ ਵੀ ਆਪਣਾ ਕੰਮ ਚਲਾ ਰਹੀ ਹੈਗੀ ਆ।
ਸਵੇਰੇ ਛੇ ਵਜੇ ਚੱਲ ਜਿਓ, ਰਾਤ ਇੱਕ ਲਵਾ ਕੇ ਜਾ ਮੇਰਾ ਤੇ ਇੱਕ ਮਨਪ੍ਰੀਤ, ਮਨਪ੍ਰੀਤ ਆਉਣ ਲੱਗਾ, ਨਹਾਉਣ ਡਿਆ, ਨਹਾ ਕੇ ਲੱਗਾ ਹੁਣ ਤੇਰੇ ਕੋਲ।
ਇਸ ਕਰਕੇ ਵੀ ਇੱਥੇ ਡਟੇ ਹੋਏ ਕਿਸੇ ਨੂੰ ਰਾਤ ਬਰਾਤ ਜੇ ਪਾਣੀ ਪੂਣੀ ਵਧੂ ਉਹਦਾ ਵੀ ਪਤਾ ਕਰ ਲਾਂਗੇ। ਤੇ ਲਗਭਗ ਸਾਰੀ ਦਿਹਾੜੀ ਹੋ ਗਈ ਆ। ਅੱਜ ਕੀ ਕੁਝ ਕੀਤਾ ਗੁਰਦਾਸ ਜੀ, ਕਦੋਂ ਕਦੇ ਆਏ ਜੇ ਤੇ ਕੀ ਅਗਲੇ ਬੰਨੇ ਕੰਮ ਧੰਦਾ ਕੀਤਾ ਅੱਜ?
ਅੱਜ ਪ੍ਰਧਾਨ ਜੀ, ਅੱਜ ਨਹੀਂ, ਕੱਲ੍ਹ ਤੋਂ ਹੀ, ਕੱਲ੍ਹ ਹੀ ਆ ਸਵੇਰ ਤੋਂ ਹੀ ਸਾਰੀ ਟੀਮ ਜਿਹੜੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜਿਹੜੀ ਆ, ਜਦੋਂ ਪਾਰਲੇ ਬੰਨੇ ਪਾਣੀ ਸੀ, ਜਿਹੜਾ ਗੁਰਦੁਆਰਾ ਰਮਦਾਸ ਵਾਲਾ ਵਾ ਉਹਦੇ ਪਿੱਛੇ ਪਾਣੀ ਸੀ, ਉਸ ਉਦੋਂ ਤੋਂ ਹੀ ਜਿਹੜੀ ਕੱਲ੍ਹ ਤੋਂ ਲੱਗੇ ਰਹੇ ਆ। ਅੱਜ ਵੀ ਜਿਹੜੇ ਆ ਸਵੇਰ ਤੋਂ ਜਿਹੜਾ ਵਾ ਬਹੁਤ ਜਿਹੜੀਆਂ ਟਰਾਲੀਆਂ ਆਪਣੀਆਂ ਸੰਗਤ ਉਧਰੋਂ ਕੱਢ ਕੇ ਲੈ ਕੇ ਆਈਆਂ, ਔਰ ਇਸ ਵਕਤ ਸਾਰਾ ਪ੍ਰਸ਼ਾਸਨ ਜਿਹੜਾ ਵਾ ਉਹ ਇਸ ਵਕਤ ਕੋਈ ਇੱਥੇ ਮੌਜੂਦ ਨਹੀਂ ਹੈ।
ਆ ਜਾਓ, ਮਨਪ੍ਰੀਤ ਦਾ ਨੰਬਰ ਤੇ ਆਉਣ ਡਿਆ, ਮਨਪ੍ਰੀਤ ਲੱਗਾ ਤੇਰੇ ਕੋਲ ਆਉਣ, ਠੀਕ ਆ? ਅਹ ਮਨਪ੍ਰੀਤ,
ਸਿਰਫ ਆਪਣੀ ਜਿਹੜੀ ਟੀਮ ਆ ਉਹ ਕਾਫੀ ਹੈ, ਜਿਹੜੀ ਆ ਪਿੱਛੇ ਤੂੜੀ ਲੈ ਕੇ ਵੀ ਆਏ ਹੁਣ ਨਵੇਂ ਸਿੰਘ, ਪਾਣੀ ਲੈ ਕੇ ਆਏ ਆ, ਲੰਗਰ ਲੈ ਕੇ ਆਏ ਆ, ਉਹ ਸਾਰੇ ਜਿਹੜੇ ਅਜੇ ਸਿੰਘ ਜਿਹੜੇ ਉੱਥੇ ਆ।
ਗੱਲ ਹੋ ਗਈ ਹੈ ਮਿਲਖਾ ਸਿੰਘ ਨਾਲ, ਜਾ ਉਹਦੇ ਕੋਲ ਘਰੋਂ ਲੈ ਲਾ ਉਹਨੂੰ। ਆ ਲੈ ਅੱਜ ਦੋਵੇਂ ਜਣੇ ਮੇਰੇ ਹੈਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਨਹੀਂ
ਆ ਉੱਥੇ
ਤਕਰੀਬਨ ਟੀਮ ਵੱਡੀ
ਚਲੋ ਇਹ ਦੱਸੋ ਵੀ
ਕੱਚੀ ਉੱਥੇ ਟਰੱਕ ਲੱਗੀ
ਹੈ।
ਜਦੋਂ ਤੁਸੀਂ ਗਏ ਹੋ ਰਮਦਾਸ ਪਾਣੀ ਕਿੰਨਾ ਸੀ, ਕਿੰਨੇ ਕੁ ਬੰਦੇ ਰੈਸਕਿਊ ਕੀਤੇ ਆ, ਆਪਣੇ ਬੰਦਿਆਂ ਨੇ ਕਿੰਨੇ ਕੁ ਬੰਦੇ ਕੱਢ ਕੇ?
ਆਪਣੇ ਆਪਣੇ ਬੰਦਿਆਂ ਨੇ ਤੇ ਬਹੁਤ ਜ਼ਿਆਦੀ ਟਰਾਲੀਆਂ ਭਰ ਭਰ ਕੇ ਆ, ਮਤਲਬ ਆਪਣੀ ਜਿਹੜੀ ਜਾਨ ਆ ਉਹ ਖਤਰੇ 'ਚ ਪਾ ਕੇ ਉਹਨਾਂ ਨੂੰ, ਮਤਲਬ ਜਿਹੜਾ ਵਾ ਆਖੀ ਦਾ ਵੀ ਉਹ ਆਂਦੇ ਵੀ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਜਾਵਾਂਗੇ, ਤੇ ਲੈ ਕੇ ਆਏ ਆ। ਔਰ ਜਿਹੜਾ ਕਿਸ਼ਤੀਆਂ ਨੇ, ਕਿਸ਼ਤੀਆਂ ਦੇ ਵਿੱਚ ਸੱਤ ਬੰਦੇ ਬਹਿੰਦੇ, ਅੱਠ, ਚਾਰ ਉਹਨਾਂ ਦੇ ਹੁੰਦੇ ਆ, ਦੋ ਤਿੰਨ ਮਹਾ ਕਿਸ਼ਤੀ ਇੱਕ ਬੰਦੇ ਨੂੰ ਲੈ ਕੇ ਆਉਂਦੀ ਹੈ, ਮਤਲਬ ਪੂਰਾ ਪਰਿਵਾਰ ਵੀ ਜਿਹੜਾ ਨਹੀਂ ਲੈ ਕੇ ਆਉਂਦੀ। ਟਰਾਲੀ ਦਾ ਇਹ ਆ ਵੀ ਟਰਾਲੀ ਜਿੰਨੇ ਵੀ ਬੰਦੇ ਆ ਉਹ ਖਿੱਚ ਲਿਆਉਂਦੀ ਆ, ਦਸ ਆ, ਵੀਹ ਆ, ਪੰਦਰਾਂ ਵਾ, ਉਹ ਲੈ ਆਉਂਦੀ ਆ। ਤੇ ਟਰਾਲੀਆਂ ਦਾ ਇਹ ਆ ਵੀ ਪਰ ਜਦੋਂ ਜ਼ਿਆਦਾ ਪਾਣੀ ਆ ਉਦੋਂ ਫਿਰ ਟਰੈਕਟਰ ਬੰਦ ਹੋਏ ਆ, ਉਹ ਵੀ ਟੋਚਨ ਪਾ ਪਾ ਕੇ ਜਿਹੜੇ ਆ ਉਹ ਕੱਢ ਕੇ ਲੈ ਕੇ ਆਏ ਆ।
ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ।
ਜ਼ਿਆਦਾ ਪਾਣੀ ਕਰਕੇ ਜਿਹੜਾ ਉਹ ਬੰਦ ਹੋ ਗਏ ਟਰੈਕਟਰ ਵੀ ਬੰਦ ਜਿਹੜੇ ਆ, ਉਹ ਸੰਗਲ ਪਾ ਪਾ ਕੇ ਲੈ ਕੇ ਆਏ ਆ।
ਲਾਈਵ
ਠੀਕ ਹੈ ਜੀ, ਬਹੁਤ ਵਧੀਆ। ਮੈਂ ਤੁਹਾਨੂੰ ਨਾ ਇੱਕ ਹੋਰ ਦੱਸ, ਕੀ ਹੋ ਗਿਆ ਮੰਦਰਾਂ ਵਾਲੀ ਚ?
ਮੰਦਰਾਂ ਵਾਲੀ ਦਾ, ਮੰਦਰਾਂ ਵਾਲੀ ਪਿੰਡ ਦਾ ਦੱਸ ਦਿਓ ਮਿਲਖਾ ਸਿੰਘ। ਉਹ ਜਿਹੜਾ ਪਰਿਵਾਰ ਉਹ ਅਜੇ ਤੱਕ ਨਹੀਂ ਕੱਢਿਆ, ਐਸਐਸਪੀ ਨੂੰ ਦਿਨੇ ਕਿਹਾ ਬੜੀ ਵਾਰ, ਉਹ ਅਜੇ ਵੀ ਉੱਥੇ ਹੀ ਆ।
ਅੱਛਾ ਚਲੋ, ਆ ਮੰਦਰਾਂ ਵਾਲੇ ਚ ਵੀ ਬੰਦੇ ਫਸੇ ਹੋਏ ਜਿਹੜੀ ਰਿਪੋਰਟ ਦੇ ਰਹੇ ਆ। ਮੈਂ ਤੁਹਾਨੂੰ ਲਾਈਟ ਨਹੀਂ ਸੀ ਜਗਦੀ ਆ, ਪਾਣੀ ਵਗੈਰਾ ਇੱਥੇ ਹੈਗਾ, ਮੈਂ ਨਾਲ ਨਾਲ ਦਿਖਾਈ ਜਾਣਾ। ਜਿਹੜੇ ਸ਼ਾਮਾਂ ਨੂੰ ਨੌਜਵਾਨ ਆਏ ਸਾਡੇ ਕੋਲੇ, ਉਹ ਜਥੇਬੰਦੀ ਜਦੋਂ ਅਪੀਲ ਕੀਤੀ। ਦੂਜੀ ਮੈਂ ਤੁਹਾਨੂੰ ਕੁਝ ਜ਼ਰੂਰੀ ਗੱਲਾਂ ਕਰਨੀਆਂ, ਜਿਵੇਂ ਇਧਰੋਂ ਨਾ ਆਉਣ ਡਈ ਆ ਲਾਈਟ ਮੇਰੇ ਪੈ ਰਹੀ ਆ, ਤੇ ਜੇ ਭਰਾਓ ਇੱਥੇ ਸਵਾਲ ਇੰਨਾ ਵੀ ਜੇ ਤਾਂ ਪਾਣੀ ਲੱਥ ਜਾਵੇ ਫਿਰ ਜਿਹੜਾ ਵਾ ਫਿਰ ਤਾਂ ਜੋ ਮਰਜ਼ੀ ਭੇਜੀ ਜਾਓ, ਫਿਰ ਕੋਈ ਗੱਲ ਨਹੀਂ ਹੈਗੀ। ਪਰ ਬਾਕੀ ਸਮਾਨ ਅਗਲੇ ਬੰਨੇ ਜਮ੍ਹਾਂ ਕਾਫੀ ਹੋ ਗਿਆ, ਕਈ ਬੰਦੇ ਫਿਰ ਲੰਗਰ ਸੁੱਟ ਕੇ ਜਾ ਰਹੇ ਆ।
ਜੇ ਮੈਂ ਨਹੀਂ ਕਹਿੰਦਾ ਵੀ ਲੰਗਰ ਨਾ ਲੈ ਕੇ ਆਓ, ਪਾਣੀ ਦੀ ਬਹੁਤ ਲੋੜ ਹੈ। ਜੇ ਪਾਣੀ ਅਗਲੇ ਬੰਨੇ ਪਿੰਡਾਂ 'ਚ ਪਾਣੀ ਉੱਤਰ ਗਿਆ, ਫਿਰ ਵੱਡੇ ਟਰੈਕਟਰ, ਇੱਕ ਤਾਂ ਟਰੈਕਟਰ ਉਹ ਆਵੇ ਜਿਹੜਾ ਏਅਰ ਕਲੀਨਰ ਜਿਹੜਾ ਉੱਚਾ ਹੁੰਦਾ ਵਾ, ਫਿਰ ਥੱਲੜਾ ਬੰਦ ਹੋ ਜਾਂਦਾ। ਔਰ ਜੇ ਪਾਣੀ ਉੱਤਰ ਜਾਵੇ ਫਿਰ ਅਗਲੇ ਬੰਨੇ ਸਮਾਨ ਜਾਣ ਡੈ ਪੈਂਦਾ, ਚਲੋ ਚੱਲ ਜੇ। ਜੇ ਪਾਣੀ ਨਹੀਂ ਉੱਤਰਦਾ, ਪਾਣੀ ਚੜਦਾ, ਫਿਰ ਸਮੱਸਿਆ ਆਊਗੀ। ਤੇ ਸਭ ਤੋਂ ਪਹਿਲਾਂ ਜਿਹੜੀ ਵੀ ਚੀਜ਼ ਇੱਥੇ ਲਿਆਓ, ਆਪਣੇ ਬੰਦੇ ਭੇਜ ਕੇ ਸਪਲਾਈ ਲਾਈਨ ਪੁੱਛ ਲਓ ਵੀ ਕੀ ਚਾਹੀਦਾ ਹੈਗਾ, ਠੀਕ ਹੈ ਜੀ। ਫਿਰ ਆ ਸਾਨੂੰ ਲੱਗਦਾ ਸ਼ਾਇਦ ਕੱਲ ਤੱਕ ਪਾਣੀ ਹੋਰ ਉਤਰੇ, ਤੋ ਜਿਹੜਾ ਲੋੜੀਂਦਾ ਸਮਾਨ ਉਹ ਵੀ ਲਿਆਂਦਾ ਜਾਵੇ, ਠੀਕ ਹੈ ਨਾ। ਇਸ ਕਰਕੇ ਇਹ ਜਾਣਕਾਰੀ ਦੇਣੀ ਸੀ। ਤੋ ਅਜੇ ਵੀ ਖੜੇ ਆ, ਮੈਂ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਲਦਾ। ਪਾਣੀ ਦਾ ਹਨੇਰੇ 'ਚ ਹੁਣ ਤਾਂ ਪ੍ਰਸ਼ਾਸਨ ਆਪਣੇ ਬੰਦੇ ਕਿੱਡੀ ਦੂਰ ਗਾੜੀ ਨਿਕਲ ਗਿਆ ਟਰਾਲੀਆਂ ਲੈ ਕੇ।
ਆਹ ਰਮਦਾਸ ਖਲੋਤੇ ਜੀ।
ਅੱਛਾ ਅੱਛਾ, ਇਹ ਉਹ ਤੂੜੀ ਲੈ ਕੇ ਆਏ ਸੀਗੇ ਮੇਰੇ।
ਹਾਂਜੀ ਹਾਂਜੀ।
ਚੱਲ ਪਿਆ ਨੈਟ ਬੰਦ ਹੋ ਕੇ ਚੱਲਦਾ ਜੀ। ਤੋ ਤੂੜੀ ਦੀ ਹੱਲੇ ਨੌਜਵਾਨ ਲੈ ਕੇ ਆਏ ਸੀ, ਤੂੜੀ ਦੀ ਡਿਮਾਂਡ ਹਜੇ ਨਹੀਂ ਹੈਗੀ। ਜੇ ਪਾਣੀ ਲੱਥ ਜਾਵੇ ਫਿਰ ਅਸੀਂ ਕਹਿੰਦੇ ਤੂੜੀ ਲਿਆਓ, ਪਰ ਪੁੱਛ ਲਓ ਅਗਲੇ ਬੰਨੇ, ਫਿਰ ਤਾਂ ਡੰਗਰਾਂ ਨੂੰ ਬਹੁਤ ਚੀਜ਼ਾਂ ਦੀ ਲੋੜ ਹੋਊਗੀ। ਤੋ ਇਸ ਕਰਕੇ ਰਾਤ ਦਾ ਸਮਾਂ ਵਾ, ਲੱਗੇ ਹੋ, ਜਿਹੜੀ ਵੀ ਚੀਜ਼ ਲਿਆਉਣੀ ਆ ਪੁੱਛ ਕੇ ਲਿਆਉਣੀ ਚਾਹੀਦੀ, ਜੋ ਮੈਂ ਕਹਿੰਦਾ। ਔਰ ਮੈਂ ਚਾਹੂੰਗਾ ਡਾਕਟਰ ਆ ਜਾ, ਪਾਣੀ ਵਾਲਾ ਲਾਈਟ ਜਗਾਇਓ। ਰਾਤ ਦਾ ਸਮਾਂ, ਇੱਥੇ ਮੁਲਾਜ਼ਮ ਸੀਗੇ। ਆਹ ਤੂੜੀ ਇਹਨਾਂ ਨਾ ਤੂੜੀ ਆਪਣੀਆਂ ਜਿਹੜੀਆਂ ਵਾ ਕਹਿੰਦੇ ਬੋਰੀਆਂ 'ਚ ਭਰ ਕੇ ਲਿਆਂਦੀ ਆ ਵੀ ਜੇ ਕਿਸੇ ਨੂੰ ਦੇਣੀ ਵੀ ਪੈ ਜੇ, ਦੋ ਲੈ ਲੈ, ਚਾਰ ਲੈ ਲੈ, ਉਸ ਹਿਸਾਬ ਨਾਲ ਇਹ ਵੀ ਠੀਕ ਆ।
ਜਿਹਨੂੰ ਚਾਹੀਏ ਦੋ ਲੈ ਲੈ।
ਫਿਰ ਜਦੋਂ ਟਰਾਲੀ ਇਕੱਠੀ ਲੱਦਦੀ ਆ, ਇਹ ਵੀ ਪੈ ਕੇ ਜੇ ਬੋਰੀਆਂ ਚ ਆਉਣ ਨਾ ਫਿਰ ਜਾਣੀ ਸੌਖੀ ਹੁੰਦੀ ਆ।
ਇਹਨਾਂ ਕਿਹਾ ਲਿਆਓ ਲਿਆਓ ਇਦਾਂ ਜੇ ਕੋਈ ਲਿਆ।
ਤੇ ਅਸੀਂ ਤਾਂ ਲੰਗਰ ਦੀ ਵੀ ਪੈਕਿੰਗ ਮੰਗਦੇ ਆ ਵੀ ਕਿਸੇ ਦੇ ਘਰ ਦੂਰੋਂ ਲੰਗਰ ਸੁੱਕਣਾ। ਆਹ ਜਿਹੜਾ ਵਾ ਆਹ ਰਾਤ ਸੀਗਾ ਦਰਿਆ ਜਿੱਥੇ ਖਲੋਤੀ ਸੀ ਇਸ ਵੇਲੇ, ਕਿਉਂਕਿ ਪ੍ਰਸ਼ਾਸਨ ਵੀ ਥੱਕਿਆ ਟੁੱਟਿਆ ਹੋਊਗਾ, ਅਸੀਂ ਨਹੀਂ ਕਹਿੰਦੇ, ਪਰ ਇਸ ਵੇਲੇ ਕੋਈ ਨਹੀਂ ਹੈ, ਠੀਕ ਆ। ਰਾਤ ਦਾ ਸਮਾਂ ਵਾ, ਦੂਰੋਂ ਤੁਹਾਨੂੰ ਨਜ਼ਰ ਨੁਜ਼ਰ ਨਹੀਂ ਆਉਣਾ। ਪਾਣੀ ਓਨਾ ਓਨਾ ਹੀ ਆ, ਜਦ ਜਿੰਨਾ ਕਾਲਾ ਦੀਦਾ ਅਗਲੇ ਬੰਨੇ ਇਹ ਪਾਣੀ ਆ ਜੀ, ਠੀਕ ਆ ਜੀ। ਔਰ ਪਾਣੀ ਬਹੁਤ ਜ਼ਿਆਦਾ ਵਾ, ਠੀਕ ਆ ਜੀ, ਜਿਹੜਾ ਤੁਹਾਨੂੰ ਦਿਖਾਲਦੇ ਅਸੀਂ। ਤੇ ਇਹ ਇਹ ਲਗਭਗ ਸੱਕੀ ਆ ਜਿੱਥੇ ਅਸੀਂ ਖੜੇ ਆ। ਅਸੀਂ ਚਲੋ ਇੱਥੇ ਆਪਣੇ ਬੰਦਿਆਂ ਨੂੰ ਕਿਹਾ ਵੀ ਜੇ ਪਾਣੀ ਦਾ ਲੈਵਲ ਵੱਧਦਾ ਉਹਦਾ ਵੀ ਖਿਆਲ ਰੱਖਣਾ ਹੈਗਾ ਉਹਨਾਂ ਵੀ ਕੀ ਬਣਦਾ, ਠੀਕ ਆ। ਪਾਣੀ ਪੂਰੇ ਜ਼ੋਰ ਨਾਲ ਚੱਲ ਰਿਹਾ, ਸ਼ਾਇਦ ਤੁਹਾਨੂੰ ਨਜ਼ਰ ਨਾ ਆਵੇ, ਪਾਣੀ ਪੂਰੇ ਜ਼ੋਰ ਨਾਲ ਇਸੇ ਤਰ੍ਹਾਂ ਪਾਣੀ ਜਿੱਦਾਂ ਪਹਿਲੋਂ ਚੱਲ ਰਿਹਾ ਵਾ, ਪਾਣੀ ਚੱਲਦਾ ਵਾ, ਠੀਕ ਹੈ ਜੀ। ਉਹਦੇ ਵਿੱਚ ਕੋਈ ਸੂਤਰ ਵੱਧਦਾ ਹੀ ਦੀਦਾ ਵਾ। ਦੇਖੋ ਹੁਣ ਇਹ ਇਹ ਸਵੇਰੇ ਪਤਾ ਲੱਗ ਜੂ ਵੀ ਕੀ ਬਣਦਾ, ਪਾਣੀ ਵੱਧਦਾ ਕਿ ਘਟਦਾ। ਸੋ ਇਸ ਕਰਕੇ ਰਾਤ ਦਾ ਸਮਾਂ ਵਾ ਔਰ ਰਾਤ ਦੇ ਸਮੇਂ 'ਚ ਵੀ ਲੋਕ ਡਟੇ ਆ। ਤੋ ਸਪਲਾਈ ਲਾਈਨ ਅਸੀਂ ਕਹਿੰਦੇ ਜ਼ਰੂਰ ਲਿਆਓ, ਸ਼ੇਅਰ ਕਰ, ਸਪਲਾਈ ਲਾਈਨ ਪੁੱਛ ਕੇ ਲੈ ਕੇ ਆਓ। ਜਿਹੜੀ ਮੈਡੀਸਨ ਆ, ਮੈਡੀਸਨ ਦਾ ਤੇ ਫਾਇਦਾ ਵਾ ਵੀ ਜੇ ਮੈਡੀਸਨ ਲੋਕਾਂ ਕੋਲੇ ਸਿੱਧੀ ਜਾ ਵੜੇ। ਸ਼ੇਅਰ ਕਰ, ਸ਼ੇਅਰ ਕਰ, ਪਤਾ ਲੱਗ ਚੱਲ। ਤੋ ਇਸ ਕਰਕੇ ਆ ਵੀ ਜੇ ਤੁਸੀਂ ਉੱਦਾਂ ਚੀਜ਼ਾਂ ਲੈ ਕੇ ਆਉਂਦੇ ਹੋ ਕੋਈ, ਕਿਉਂਕਿ ਕਾਫੀ ਜ਼ਿਆਦਾ ਵਾ, ਔਰ ਯੂਥ ਨੂੰ ਖਾਸ ਕਰਕੇ ਅਪੀਲ ਕਰੋ, ਰਿਸਕ ਲੈ ਕੇ ਨਹੀਂ, ਕੋਈ ਸਮੱਸਿਆ ਆ ਜਾਊਗੀ।
ਕੋਈ ਵੱਧ ਤੋਂ ਵੱਧ। ਇਸ ਕਰਕੇ ਸਾਡੀ ਬੇਨਤੀ ਆ ਵੀ ਪਹਿਲੋਂ ਸਪਲਾਈ ਲੈਣ ਦਾ ਪਤਾ ਕਰੋ ਔਰ ਫਿਰ ਗੱਲ ਕਰੋ। ਤੋ ਸਾਡਾ ਜਿੰਨਾ ਕੁ ਸੀਗਾ, ਸਰਕਾਰ ਹੁਣ ਪਰਲੇ ਬੰਨੇ ਬੁੱਢਾਂ ਲੈ ਕੇ ਗਈ ਹੈਗੀ। ਸਮੱਸਿਆਵਾਂ ਤੇ ਭਰਾਓ, ਕਿਉਂਕਿ ਜਿਸ ਹਿਸਾਬ ਨਾਲ ਫਸਲਾਂ ਦਾ ਉਜਾੜਾ ਹੋ ਗਿਆ, ਸਾਲ-ਸਾਲ ਛੇ-ਛੇ ਮਹੀਨੇ ਲੋਕਾਂ ਕੋਲ ਉੱਠਿਆ ਨਹੀਂ ਜਾਣਾ ਹੈਗਾ। ਜੇ ਸਰਕਾਰ ਨੇ ਫੌਰੀ ਗਾਂਹ ਪਾਣੀ, ਇੱਕ ਤਾਂ ਪਾਣੀ ਥੱਲੇ ਜਾਵੇ, ਕਦਮ ਨਾ ਚੁੱਕੇ, ਠੀਕ ਆ, ਫੇਰ ਜਿਹੜਾ ਵਾ ਇਹ ਇੰਨਾ ਸੌਖਾ ਨਹੀਂ ਹੈਗਾ ਲੋਕਾਂ ਦਾ, ਕਿਉਂਕਿ ਘੱਟੋ ਘੱਟ ਵੀ ਸੱਤਰ ਹਜ਼ਾਰ ਰੁਪਈਆ ਜਿਹੜੇ ਖੇਤ ਮਜ਼ਦੂਰ ਉਹਨਾਂ ਨੂੰ ਕੁਝ ਪੈਸੇ ਤੋਂ ਜੇ ਇੱਥੇ ਨਾ ਮਿਲੇ ਫਿਰ ਨਹੀਂ ਆਊਗਾ। ਕੁਝ ਵੀ ਰਾਤ ਵੀ ਆ ਜਾਂਦੇ ਆ ਪਤਾ ਪੁਤਾ ਲੈਣ ਵੀ ਕੀ ਹੈਗਾ ਵਾ। ਤੋ ਇਸ ਕਰਕੇ ਆ ਵੀ ਭਾਈ ਲੋਕਾਂ ਦੇ ਹਾਲਾਤ ਬਹੁਤ ਮਾੜੇ ਹੈਗੇ ਆ। ਤੋ ਇਸ ਕਰਕੇ ਸਰਕਾਰ ਜਿੰਨੀ ਜਲਦੀ ਹੋ ਸਕੇ ਜੇ ਲੋਕਾਂ ਲਈ ਰਾਹਤ ਦਵੇ, ਉਹਨਾਂ ਨੂੰ ਪੈਸੇ ਨਗਦ ਦੇਣੇ ਕਿੰਨੇ ਆ, ਉਹਨਾਂ ਦਾ ਮੁਆਵਜ਼ਾ ਹੀ ਕਹਿੰਦੇ ਆ ਬਾਰਾਂ ਹਜ਼ਾਰ ਰੁਪਈਆ, ਉਹ ਵੀ ਪਤਾ ਨਹੀਂ ਕਦੋਂ ਮਿਲਣਾ ਕਦੋਂ ਨਹੀਂ ਮਿਲਣਾ। ਤੋ ਪਸ਼ੂਆਂ ਨੂੰ ਵੀ ਕੱਢਣ ਦਾ ਜੇ ਪਾਣੀ ਘਟ ਜਾਵੇ, ਕੁਛ ਪਤਾ ਲੱਗਾ ਗੁਰਦੁਆਰੇ ਲਾਗੇ ਪਸ਼ੂ ਕੱਢੇ ਆ। ਹਾਂ, ਟਰੈਕਟਰ ਟਰਾਲੀਆਂ ਜ਼ਰੂਰ ਹੁੰਦੀਆਂ, ਟਰੈਕਟਰ ਟਰਾਲੀਆਂ ਆਪਣੇ ਬੰਦੇ ਝੰਡੇ ਲਾ ਕੇ ਆ ਜਾਂਦੇ, ਫਿਰ ਉਹ ਕੰਮ ਆ ਜਾਂਦੀਆਂ ਜਦੋਂ ਅਗਲੇ ਬੰਨੇ ਘੱਲੀ ਦੀ, ਜੇ ਕੋਈ ਪਸ਼ੂ ਲੱਦ ਲਿਆਉਂਦਾ, ਜਿਹੜੀ ਕੋ ਅਗਲੇ ਬੰਨੇ ਉਹ ਬੰਦੇ ਨਿਕਲ ਕੇ ਆਉਂਦੇ ਉਹਨਾਂ ਨੂੰ ਲੱਦ ਲਿਆਈਦਾ। ਤੋ ਬਹੁਤ ਸਾਰੇ ਪਿੰਡਾਂ ਦੇ ਵਿੱਚ ਟਰੈਕਟਰ ਜਦੋਂ ਮਾੜਾ ਜਿਹਾ ਪਾਣੀ ਥੱਲੇ ਹੋਇਆ ਇੱਕ ਡੇਢ ਫੁੱਟ, ਪਿੰਡਾਂ 'ਚ ਕਾਫੀ ਦੂਰ ਤੱਕ ਰਿਕਸ ਲੈ ਕੇ ਵੀ ਗਏ ਆ। ਇਸ ਕਰਕੇ ਫਿਰ ਸਾਡੀ ਤਾਂ ਅਪੀਲ ਹੈ ਵੀ ਜਦੋਂ ਵੀ ਚੀਜ਼ ਲੈ ਕੇ ਆਓ, ਠੀਕ ਹੈ ਜੀ, ਕੇਰਾਂ ਇੱਕ ਵਾਰੀ ਜ਼ਰੂਰ ਜਾਣਕਾਰੀ ਲਓ, ਤਾਂ ਨੇ ਵੀ ਤੁਹਾਡਾ ਕੋਈ ਵੀ ਜੇ ਪਿੰਡਾਂ 'ਚੋਂ ਪੈਸਾ ਇਕੱਠਾ ਕਰ ਰਿਹਾ, ਸਮਾਨ ਲੈ ਕੇ ਆ ਰਿਹਾ, ਇੱਥੇ ਵੇਸਟ ਨਾ ਹੋਵੇ। ਇੱਥੇ ਸਮਾਨ ਵੇਸਟ ਜਾਊਗਾ, ਉਹਦੀ ਚੰਗੀ ਗੱਲ ਨਹੀਂ। ਤੋ ਹਾਲੇ ਗਾਂਹ ਜਾ ਕੇ ਬਹੁਤ ਸਾਰੀਆਂ ਸਮੱਸਿਆ ਦੇਖੋ ਨਾ, ਗਾਂਹ ਇਹਨਾਂ ਦੇ ਪਾਣੀ ਹੁਣ ਲੱਥਣੇ ਨਹੀਂ ਹੈਗੇ, ਹੁਣ ਝੋਨਾ ਤਾਂ ਲੱਗਣਾ ਨਹੀਂ, ਗਾਂਹ ਕਣਕ ਬੀਜਣੀ ਆ, ਬੀਜ ਦੇ ਰੌਲੇ ਆ, ਬੜੀਆਂ ਕਿਸਮ ਦੀਆਂ ਸਪਲਾਈਆਂ ਹੁੰਦੀਆਂ। ਇਸ ਕਰਕੇ ਸਰਕਾਰ ਨੂੰ ਵੀ ਅਸੀਂ ਕਹਿੰਦੇ ਆ ਵੀ ਜਿੰਨਾ ਉਹ ਜਿੰਨੀ ਜਲਦੀ ਹੋ ਸਕੇ ਮੁਆਵਜ਼ਾ ਦਵੇ। ਜੇ ਪਹਿਲੇ ਮੁਆਵਜ਼ੇ ਮਿਲਣ ਵੇਲੇ ਵੀ ਜੇ ਬਹੁਤਾ ਮਸਲੇ ਖੜੇ, ਤੁਹਾਨੂੰ ਗਾਂਹ ਕਿਹੜੇ ਏਡੀ ਛੇਤੀ ਦੇ ਦੇਣ ਲੱਗੇ। ਇਸ ਕਰਕੇ ਅਸੀਂ ਤੁਹਾਨੂੰ ਨਿਰਾਸ਼ ਨਹੀਂ ਕਰਦੇ, ਫਿਰ ਵੀ ਆਨੇ ਵੀ ਜਦੋਂ ਵੀ ਚੀਜ਼ਾਂ ਲੈ ਕੇ ਆਉਣੀਆਂ ਨਾ, ਉਦੋਂ ਜਦੋਂ ਵੀ ਚੀਜ਼ਾਂ ਲੈ ਕੇ ਆਓ, ਉਦੋਂ ਇੱਕ ਵਾਰੀ ਸਪਲਾਈ ਲੈਣ ਸਿਆਣੇ ਬੰਦਿਆਂ ਨੂੰ ਪਤਾ ਕਰ ਲਓ ਵੀ ਕਿਹੜੀ ਕਿਹੜੀ ਆ। ਜੇ ਵਾਧੂ ਆ ਤੇ ਫਿਰ ਨਾ ਲੈ ਕੇ ਆਓ। ਜਿਹੜਾ ਫਿਰ ਪਿੱਛੋਂ ਆਉਂਦਾ ਨੂੰ ਲੱਗਦਾ ਵੀ ਅਸੀਂ ਪਿੰਡੋਂ ਇਕੱਠੇ ਕਰ ਲਏ ਆ, ਹੁਣ ਗਾੜੀ ਦੇ ਆਈਏ, ਗਾੜੀ ਬਹੁਤ ਸਾਰਾ ਢੇਰ ਵੀ ਲੱਗ ਜਾਂਦਾ, ਫਿਰ ਤੁਹਾਨੂੰ ਪਤਾ ਵੇਸਟ ਵੀ ਹੁੰਦੀ ਹੈਗੀ। ਇਸ ਕਰਕੇ ਰਾਤ ਵੀ ਇਸ ਨਾਕੇ ਤੇ ਖੜੇ ਆ, ਕਈ ਨੌਜਵਾਨ ਪਿੱਛੋਂ ਪਤਾ ਲੈਣ ਆਉਂਦੇ ਹੈਗੇ ਆ। ਤੂੜੀ ਲੈ ਕੇ ਨੌਜਵਾਨ ਆਏ ਸੀ ਤੇ ਇੱਥੇ ਆਟੋ ਮਾਸਕ ਮਲ ਕੇ, ਕੋਈ ਬੱਤੀ ਬੁੱਤੀ ਨਹੀਂ ਹੈਗੀ। ਕੱਲ ਸ਼ਾਇਦ ਜਨਰੇਟਰ ਦਾ ਸਾਡੇ ਬੰਦੇ ਪ੍ਰਬੰਧ ਕਰ ਲੈਣ। ਇੱਥੇ ਇੰਨੀ ਗਰਮੀ ਵਿੱਚ ਵੀ, ਠੀਕ ਹੈ ਜੀ, ਖਲੋਣਾ ਇੰਨਾ ਆਸਾਨ ਨਹੀਂ। ਚਲੋ ਫਿਰ ਕੋਈ ਰਾਤ ਬਰਾਤੇ ਕੋਈ ਹੋਊਗੀ ਗੱਲ ਤਾਂ ਫਿਰ ਜੇ ਬੰਦੇ ਖਲੋਤੇ ਆ ਤੇ ਫਿਰ ਉਹ ਹੈਲਪ ਵੀ ਕਰ ਲੈਣਗੇ। ਇਸ ਕਰਕੇ ਪਿੱਛੇ ਪਾਣੀ ਵੱਧਦਾ ਵੀ ਵੇਖਣਾ ਹੈਗਾ ਵਾ ਵੀ ਪਾਣੀ ਜੇ ਵੱਧਦਾ ਫਿਰ ਪਿੱਛੇ ਜਾਣਾ ਵੀ ਚਾਹੀਦਾ, ਠੀਕ ਹੈ ਜੀ। ਇਸ ਕਰਕੇ ਰਾਤ ਵੀ ਡਟੇ ਹੋਏ ਆ, ਸੋ ਤਕੜੇ ਹੋ ਕੇ ਆਪਣੇ ਭਰਾਵਾਂ ਦਾ ਸਾਥ ਦਿੰਦੇ ਰਹੋ। ਕੱਲਾ ਇੱਥੇ ਨਹੀਂ, ਇੱਥੇ ਮੈਂ ਤਾਂ ਜਿੱਥੇ ਖੜਾ ਫਤਿਹਗੜ੍ਹ ਚੂੜੀਆਂ ਤੋਂ ਆਪਣਾ ਕੀ ਕਹਿੰਦੇ ਆ ਇਹ ਰਮਦਾਸ ਵਾਲੀ ਰੋਡ ਆ, ਉਧਰ ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ ਤੋਂ ਵੀ ਬਹੁਤ ਪ੍ਰਭਾਵਿਤ ਖੇਤਰ ਆ। ਬਟਾਲਾ ਟੂ ਡੇਰਾ ਬਾਬਾ ਨਾਨਕ ਉਹ ਵੀ ਬਹੁਤ ਪ੍ਰਭਾਵਿਤ ਖੇਤਰ ਆ, ਤੇ ਡੇਰਾ ਬਾਬਾ ਨਾਨਕ ਤੋਂ ਕਲਾਨੌਰ ਵਾਇਆ ਗੁਰਦਾਸਪੁਰ ਉਹ ਵੀ ਪ੍ਰਭਾਵਿਤ ਖੇਤਰ ਆ। ਇਹ ਜਿੱਦਾਂ ਪਠਾਨਕੋਟ ਇੱਧਰ ਗਾਂ ਅੰਮ੍ਰਿਤਸਰ, ਅਰੇ ਤੋਂ ਗਾਹਾਂ ਇਹ ਤੋਂ ਗਾਂ ਜਿਹੜਾ ਬਿਆਸ ਮਾਰ ਕਰ ਰਿਹਾ, ਅੰਮ੍ਰਿਤਸਰ ਦੇ ਪਿੰਡ ਥੋੜੇ ਬਚੇ ਹੋਏ ਨੇ, ਉੱਥੇ ਬਿਆਸ ਵੀ ਮਾਰ ਕਰਦਾ। ਇੱਥੇ ਹਰਗੋਬਿੰਦਪੁਰ ਵਾਲਾ ਏਰੀਆ ਜਾਂ ਹੁਸ਼ਿਆਰਪੁਰ ਵਾਲਾ ਏਰੀਆ, ਇਹ ਬਿਆਸ ਪੁਲ ਦੇ ਕਾਫੀ ਉੱਧਰ ਵੀ ਨੁਕਸਾਨ ਹੋਇਆ। ਬਿਆਸ ਨੇ ਗਾਂ ਕਪੂਰਥਲਾ ਜ਼ਿਲ੍ਹੇ 'ਚ ਬਹੁਤ ਵੱਡਾ ਨੁਕਸਾਨ ਨੀਵੀਂ ਥਾਵਾਂ ਦਾ, ਜਾਂ ਹਰੀਕੇ ਪੱਤਨ ਤੋਂ ਵਿੱਚ ਅਗਲੇ ਬੰਨੇ ਜਿਹੜਾ ਫਿਰੋਜ਼ਪੁਰ ਦਾ ਵੀ ਬਹੁਤ ਨੁਕਸਾਨ ਆ। ਤੇ ਇਸ ਕਰਕੇ ਪੰਜਾਬ ਪੂਰੀ ਤਰ੍ਹਾਂ ਪ੍ਰਭਾਵਿਤ ਆ ਔਰ ਅਸੀਂ ਜਿਸ ਤਰੀਕੇ ਨਾਲ ਆਪਣੇ ਵਰਕਰਾਂ ਨੂੰ ਇਸ ਸਮੇਂ 'ਚ ਆ ਕੇ ਮੋਰਚਾ ਸਾਂਭ ਕੇ ਆਪਣੇ ਭਰਾਵਾਂ ਦੀ ਮਦਦ ਕਰਨ ਲਈ ਕਿਹਾ, ਉਹ 'ਚ ਪੂਰੀ ਤਰ੍ਹਾਂ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ ਹੈਗਾ। ਰਾਤ ਵੀ ਜਿਹੜੇ ਟਰੈਕਟਰ ਆਪਣੇ ਗਏ ਹੋਏ ਸੀ ਉਹ ਰਾਤ ਤੱਕ ਮੁੜਦੇ ਹੁੰਦੇ ਅਗਲੇ ਬੰਨੋਂ। ਆਹ ਟਰੈਕਟਰ ਤੁਹਾਨੂੰ ਆਉਂਦਾ ਦਿਖੂਗਾ ਬਾਰਡਰ ਤੋਂ, ਠੀਕ ਹੈ ਜੀ। ਆਹ ਤੁਹਾਨੂੰ ਦਿਖਾਉਨੇ ਆ। ਸੋ ਜਿਹੜਾ ਕੋ ਆਪਣੇ ਬੰਦੇ ਤੂੜੀ ਲੈ ਕੇ ਆਏ ਸੀਗੇ ਉਹ ਹੁਣ ਆ ਤੁਹਾਨੂੰ ਵਾਪਸ ਆਉਂਦੇ ਦਿਖਣਗੇ। ਆਹ ਤੂੜੀ ਲਾ ਕੇ ਆਏ ਹੈਗੇ ਆ। ਤੋ ਇਸ ਕਰਕੇ ਹਜੇ ਤੂੜੀ ਨਾ ਲਾਇਓ ਮੇਰੇ ਵੀਰ, ਤੂੜੀ ਪੁੱਛ ਕੇ ਪਾਣੀ ਥੋੜਾ ਹੋ ਜੇ ਗਾਂ ਪੱਠੇ ਤੇ ਤੂੜੀ ਵੀ ਚਾਹੀਦੀ ਹੈਗੀ ਆ। ਆ ਇੱਥੇ ਗੱਡੀਆਂ ਦੇ ਆਸਰੇ ਇੱਥੇ ਖੜ ਕੇ ਤੁਹਾਡੇ ਨਾਲ ਗੱਲ ਕਰੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।